ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡੀਕਲ ਕੈਂਪ ਬਾਹਰ ਲੱਗਾ ਪਿਆ, ਇੱਕ ਦੋ ਪ੍ਰੋਬਲਮ ਆਈਆਂ, ਸੈੱਲ ਘਟੇ ਪਏ ਆ, ਇੱਕ ਡੇਂਗੂ ਦੀ ਸ਼ਿਕਾਇਤ ਆਈ ਆ। ਇਹ ਸਾਰਾ ਪਿੰਡ ਪਾਣੀ 'ਚ ਘਿਰਿਆ ਹੋਇਆ ਤੇ ਹੁਣ ਜਿਹੜਾ ਇੱਥੋਂ ਸਵਾਰੀਆਂ ਨੂੰ ਲੈਣ ਚੱਲੇ ਆ ਵੀ ਉਹਨਾਂ ਨੂੰ ਲਿਆ ਕੇ ਉਹਨਾਂ ਦਾ ਟੈਸਟ ਕਰਵਾਇਆ ਜਾ ਰਿਹਾ, ਨਾਲ ਚੋਕਰ ਪਸ਼ੂਆਂ ਦੇ ਲਈ। ਤੇ ਅੱਜ ਤਰੀਕ ਹੈਗੀ 17 ਤਰੀਕ, 17 ਤਰੀਕ। ਇਹ ਦੇਖੋ ਸਾਰਾ ਪਿੰਡ ਘੱਟੋ ਘੱਟ 14-15 ਘਰ ਜਿਹੜੇ ਹਜੇ ਤੱਕ ਵੀ ਪਾਣੀ ਦੇ ਵਿੱਚ ਆ। ਮੇਰੇ ਨਾਲ ਮੇਰਾ ਵੀਰ ਜਗਤਾਰ ਸਿੰਘ ਨਲ ਬੈਠੇ ਆ, ਜਿਹੜੇ 2019 2023 ਦੀਆਂ ਸੇਵਾਵਾਂ ਦੇ ਵਿੱਚ Baba Deep Singh Sewa Dal ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾਵਾਂ ਨਿਭਾਉਂਦੇ ਰਹੇ ਭਰਾ ਸਾਡਾ। ਤੇ ਹੁਣ ਜਿਹੜਾ ਸਮਾਨ ਤੇ ਨਾਲ ਸਵਾਰੀਆਂ ਲੈ ਕੇ ਹੁਣ ਆਵਾਂਗੇ, ਸਮਾਨ ਛੱਡਾਂਗੇ ਤੇ ਸਵਾਰੀਆਂ ਨੂੰ ਲੈ ਕੇ ਉੱਥੇ ਜਾਵਾਂਗੇ। ਆਉਣੇ ਸਾਰਿਆਂ ਦੇ ਜ਼ਰੂਰੀ ਆ। ਜਿਹਦੇ ਘਰ ਡੇਂਗੂ ਨਿਕਲਿਆ ਉੱਥੇ ਫੋਗਿੰਗ, ਸੈਨੀਟਾਈਜ਼, ਬਕਾਇਦਾ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਆਹ ਲਾਉਣੀ ਚੋਕਰ, ਆ ਜਾ ਮੈਂ ਚੋਕਰ ਲਹਾ ਲਾ ਮੇਰਾ ਭਰਾ।
ਇਹਨਾਂ ਨੂੰ ਕੀ ਲੱਗੇ ਟੈਸਟ, ਇਹਨਾਂ ਦਾ ਹੂਟਾ ਲੈਣਾ।
ਠੀਕ ਠਾਕ?
ਠੀਕ ਠਾਕ ਬਸ।
ਠੀਕ ਹੈ ਸਰ, ਠੀਕ ਹੈ। ਸਤਿ ਸ਼੍ਰੀ ਅਕਾਲ।
ਮੈਂ ਨਹੀਂ ਵੈਸੇ ਛਿੱਤਰ ਹੀ ਚਾਹੀਦੇ ਆ। ਐਵੇਂ ਇਹਨਾਂ ਦੇ ਲਿਫਾਫੇ ਚ ਪਾ ਲਓ, ਅੱਗ ਲਾ ਲਓ।
ਦਾਦੀ।
ਕਿਹੜੇ ਚ ਜਾਣਾ ਭਾਈ? ਇੱਕ ਚੱਲ ਗਿਆ, ਜਾਓ।
ਦੋਨੇ ਜਾਣੀਆਂ।
ਔਰੇ ਲੈ ਮੁੰਡਾ ਫੜਾ ਮੈਨੂੰ ਕਿੱਥੇ।
ਨਾ ਭੈਣ, ਫੜ ਕੇ ਰੱਖੀ ਆ।
ਆ ਭਾਜੀ ਨੂੰ ਭੇਜ। ਮੈਂ ਕਿਹਾ ਗਿੱਲ ਸਾਹਿਬ ਦਾ ਬੜਾ ਧੰਨਵਾਦ ਆ। ਗਿੱਲ ਸਾਹਿਬ ਦੇਖੋ ਬੱਚੇ ਲਿਆਏ ਆਣ ਕੇ ਟੈਸਟ ਕਰਾਉਣ ਦੇ ਲਈ।